ਗਾਂਹ ਦਿਨ ਆਉਂਦੇ ਜਾਣੇ ਆ, ਸਾਰੇ ਦਿਨ ਔਖੇ ਹੀ ਹੁੰਦੇ ਜਾਣੇ, ਸਮੇਂ ਔਖੇ ਹੀ ਹੁੰਦੇ ਜਾਣੇ ਆ। ਆਪਾਂ ਤਾਂ ਬਹੁਤ ਨੇੜੇ ਆ ਗਏ ਹਾਂ ਉਸ ਦਿਨ ਦੇ, ਜਿਸ ਦਿਨ ਦਾ ਜ਼ਿਕਰ ਜਿਹੜਾ ਆ ਪਵਿੱਤਰ ਬਾਈਬਲ ਦੇ ਵਿੱਚ ਕੀਤਾ ਗਿਆ ਆ। ਅੱਜ ਬਹੁਤ ਸਾਰੇ ਜਿਹੜੇ ਵਿਸ਼ਵਾਸੀ ਆ, ਉਹਨਾਂ ਨੇ ਆਪਣੇ ਪਾਸਪੋਰਟਸ ਏਜੰਟਸ ਨੂੰ ਦਿੱਤੇ ਆ। ਪਾਸਪੋਰਟ ਦਾ ਮਤਲਬ ਮੀਨ ਟੂ ਸੇ ਕਿ ਸਾਡੀਆਂ ਜ਼ਿੰਦਗੀਆਂ, ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਆ ਉਹ ਏਜੰਟਸ ਨੂੰ ਦਿੱਤੀਆਂ ਹੋਈਆਂ ਆ। ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਕੁਛ ਲੋਕਾਂ ਦੇ ਹੱਥਾਂ ਵਿੱਚ ਦਿੱਤੀਆਂ ਕਿ ਉਹ ਜਿੱਧਰ ਨੂੰ ਮਰਜ਼ੀ ਲੈ ਜਾਣ ਉਹਨਾਂ ਨੂੰ। ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਜਾਣਾ ਆ, ਤੁਹਾਡਾ ਆਪਣਾ ਡਿਸੀਜਨ ਹੋਣਾ ਚਾਹੀਦਾ ਆ। ਤੁਸੀਂ ਜਿੱਥੇ ਜਾਣਾ ਚਾਹੁੰਦੇ ਉੱਥੇ ਦਾ ਵੀਜ਼ਾ ਲਵਾਉਣਾ ਆ ਤੁਸੀਂ। ਏਜੰਟ ਨੇ ਤੁਹਾਡੇ ਨਾਲ ਨਹੀਂ ਜਾਣਾ। ਏਜੰਟ ਨੇ ਤੁਹਾਨੂੰ ਅਗਰ ਏਅਰਪੋਰਟ ਤੇ ਫੜ ਲਿਆ ਤੇ ਏਜੰਟ ਨੇ ਤੁਹਾਨੂੰ ਛਡਾਉਣ ਨਹੀਂ ਆਉਣਾ, ਉਹਨੇ ਭਗੌੜਾ ਹੋ ਜਾਣਾ, ਉਹਨੇ ਭੱਜ ਜਾਣਾ, ਪਤਾ ਨਹੀਂ ਲੁੱਕ ਜਾਣਾ ਕਿ ਪਤਾ ਨਹੀਂ ਫਾਹਾ ਲਾ ਲੈਣਾ, ਕੀ ਹੋ ਜਾਣਾ। ਪਰ ਤੁਹਾਨੂੰ ਇਕੱਲਿਆਂ ਨੂੰ ਹੀ ਸਾਰਾ ਕੁਝ ਝੱਲਣਾ ਪੈਣਾ ਆ। ਮੈਂ ਧਰਤੀ ਦੀ ਗੱਲ ਨਹੀਂ ਕਰਦੀ, ਪਰ ਧਰਤੀ ਦੀਆਂ ਚੀਜ਼ਾਂ ਦੇ ਨਾਲ ਆਪਾਂ ਈਜ਼ੀਲੀ ਸਮਝ ਸਕਦੇ ਹਾਂ ਆਤਮਿਕ ਚੀਜ਼ਾਂ ਨੂੰ ਵੀ। ਤੇ ਮੈਂ ਆਤਮਿਕ ਵੀਜ਼ੇ ਦੀ ਗੱਲ ਕਰਦੀ, ਉਸ ਵੀਜ਼ੇ ਦੀ ਜਿਹੜਾ ਸਵਰਗ ਜਾਣ ਦੇ ਲਈ ਆ। ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਪਾਸਟਰਸ ਦੇ ਹੱਥਾਂ ਵਿੱਚ ਦਿੱਤੀਆਂ ਹੋਈਆਂ ਆ। ਉਹਨਾਂ ਨੂੰ ਇਦਾਂ ਹੀ ਲੱਗਦਾ ਵੀ ਇਹਨਾਂ ਨੇ ਸਾਨੂੰ ਸਹੀ ਪਾਸੇ ਲੈ ਜਾਣਾ ਆ। ਬਹੁਤ ਹੀ ਰੇਅਰ ਚਾਂਸ ਆ ਬਈ ਜੇ ਤੁਸੀਂ ਚੈੱਕ ਨਾ ਕਰੋ ਤੇ ਤੁਸੀਂ ਸਿਰਫ ਡਿਪੈਂਡੈਂਟ ਰਹੋ, ਤੁਸੀਂ ਕਿਸੇ ਮਨੁੱਖ ਤੇ ਨਿਰਭਰ ਹੋਵੋ ਤੇ ਵੀ ਤੁਸੀਂ ਜਿਹੜਾ ਆ ਤੁਹਾਡਾ ਵੀਜ਼ਾ ਸਹੀ ਲੱਗ ਜਵੇ ਤੇ ਤੁਸੀਂ ਸਹੀ ਟਿਕਾਣੇ ਪਹੁੰਚ ਜਾਓ। ਬਹੁਤ ਰੇਅਰ ਚਾਂਸ ਆ, ਬਹੁਤ ਘੱਟ ਇੱਦਾਂ ਜਾਪਦਾ ਆ ਵੀ ਇੱਦਾਂ ਹੋਊਗਾ। ਅਦਰਵਾਈਜ਼ ਸਾਨੂੰ ਆਪੇ ਹੀ ਚੈੱਕ ਕਰਨਾ ਪੈਣੇ ਆ ਵੀ ਸਾਡੇ ਵੀਜ਼ੇ ਠੀਕ ਆ, ਜਿੱਥੇ ਜਾਣਾ ਵੀਜ਼ਾ ਉੱਥੋਂ ਦਾ ਹੀ ਲੱਗਾ, ਕਿਤੇ ਗਲਤ ਥਾਂ ਦਾ ਤਾਂ ਨਹੀਂ ਲੱਗ ਗਿਆ, ਕਿਤੇ ਵਿਰੋਧੀ ਮੁਲਕ ਦਾ ਤਾਂ ਨਹੀਂ ਲੱਗ ਗਿਆ, ਕਿਤੇ ਏਅਰਪੋਰਟ ਤੇ ਜਾ ਕੇ ਫਸ ਨਾ ਜਾਈਏ ਨਿਆਂ ਦੇ ਦਿਨ ਵਿੱਚ ਕਿਤੇ ਸਾਹਮਣੇ ਉੱਥੇ ਜਦੋਂ ਕਾਊਂਟਰ ਤੇ ਜਾਣਾ ਆ, ਜਦੋਂ ਪੁੱਛ ਗਿੱਛ ਹੋਣੀ ਆ ਤੇ ਉੱਥੇ ਸਾਨੂੰ ਪਤਾ ਹੀ ਨਾ ਹੋਵੇ ਵੀ ਸਾਡੇ ਵੀਜ਼ੇ ਤੇ ਕੀ ਆ, ਤੇ ਅਸੀਂ ਤਿਆਰੀ ਕਿਤੇ ਹੋਰ ਦੀ ਕੀਤੀ ਹੋਈ ਹੈ ਤੇ ਪਹੁੰਚੀਏ ਕਿਤੇ ਹੋਰ। ਬਹੁਤ ਜ਼ਿਆਦਾ ਹਾਲਾਤ ਆ ਇਸ ਇਹ ਕੰਮ ਹੋਣ ਦੇ, ਇਸ ਤਰੀਕੇ ਦੇ ਨਾਲ ਘਟਨਾ ਵਾਪਰਨ ਦੇ ਬਹੁਤ ਜ਼ਿਆਦਾ ਚਾਂਸ ਆ, ਨੜਿਨਵੇਂ ਪਰਸੈਂਟ ਚਾਂਸ ਆ ਕਿ ਕਾਊਂਟਰ ਤੇ ਜਾ ਕੇ ਫਸਣ ਦੇ, ਸਵਾਲ ਜਵਾਬ ਦੇ ਵਿੱਚ ਜਿਹੜਾ ਆ ਉੱਥੇ ਝੂਠੇ ਨਿਕਲਣ ਦੇ। ਕਿਉਂਕਿ ਸਾਡੇ ਕੋਲ ਪਵਿੱਤਰ ਬਾਈਬਲ ਆ, ਸਾਨੂੰ ਚੈੱਕ ਕਰਨਾ ਆ ਕਿ ਅਸੀਂ ਅਸੀਂ ਕਿੱਥੇ ਨੂੰ ਜਾਣਾ ਆ, ਅਸੀਂ ਕੀ ਕਰਨਾ ਆ, ਕਿੱਦਾਂ ਕਰਨਾ ਆ, ਕਿੱਦਾਂ ਜਾ ਸਕਦੇ ਆ, ਕੀ ਕੁਛ ਸਾਡੇ ਬੈਗ 'ਚ ਹੋਣਾ ਚਾਹੀਦਾ ਆ, ਕੀ ਕੁਛ ਜਿਹੜਾ ਆ ਉਹ ਪਾਸਪੋਰਟ ਦੇ ਉੱਤੇ ਕਿਹੜੀਆਂ ਮੋਹਰਾਂ ਹੋਣੀਆਂ ਚਾਹੀਦੀਆਂ ਆ, ਕਰਕੇ ਦੋ ਤਰ੍ਹਾਂ ਦੀਆਂ ਮੋਹਰਾਂ ਲੱਗਣੀਆਂ ਆ। ਵਚਨ ਦੇ ਵਿੱਚ ਲਿਖਿਆ ਆ ਵੀ ਤੁਹਾਡੇ ਜਿਹੜਾ ਮਸੀਹ ਵਿਰੋਧੀ ਉਹਨੇ ਜਾਂ ਮੱਥੇ ਤੇ ਤੇ ਜਾਂ ਫਿਰ ਸੱਜੇ ਹੱਥ ਤੇ ਇੱਕ ਮੋਹਰ ਲਾ ਦਿੱਤੀ ਜਾਣੀ ਆ, ਜਿਹਦੇ ਬਿਨਾਂ ਅੰਨ ਪਾਣੀ ਨਹੀਂ ਮਿਲਣਾ, ਪੈਸਾ ਧੇਲਾ ਨਹੀਂ ਮਿਲਣਾ, ਹੋਰ ਬਹੁਤ ਸਾਰੀਆਂ ਫੈਸਿਲਿਟੀਜ਼, ਬਹੁਤ ਸਾਰੀਆਂ ਕੀ ਸਾਰੀਆਂ ਫੈਸਿਲਿਟੀਜ਼ ਤੇ ਸਾਰਾ ਕੁਛ ਉਸੇ ਹੀ ਮੋਹਰ ਵਾਲਿਆਂ ਨੂੰ ਮਿਲਣਾ ਆ, ਜਿਨ੍ਹਾਂ ਦੇ ਉਹ ਮੋਹਰ ਨਾ ਹੋਈ ਤੇ ਉਹਨਾਂ ਨੂੰ ਮਿਲਣਾ ਨਹੀਂ। ਪਰ ਉਹਨੇ ਕਿਹਾ ਕਿ ਜਿਨ੍ਹਾਂ ਨੇ ਸਵਰਗ ਨੂੰ ਆਉਣਾ ਆ ਉਹਨਾਂ ਦੇ ਉੱਤੇ ਉਹ ਮੋਹਰ ਨਹੀਂ ਲੱਗੀ ਹੋਣੀ ਚਾਹੀਦੀ, ਪਰ ਉਹਨਾਂ ਦੇ ਮੱਥਿਆਂ ਦੇ ਉੱਤੇ ਪਰਮੇਸ਼ਵਰ ਨੇ ਕਿਹਾ ਮੇਰੀ ਮੋਹਰ ਲੱਗੀ ਹੋਣੀ ਚਾਹੀਦੀ ਆ। ਤੇ ਹੁਣ ਤੁਸੀਂ ਦੇਖ ਲਿਓ ਬਈ ਆਪਾਂ ਕਿਹੜੀ ਮੋਹਰ ਲਵਾ ਲਈ ਆ। ਬੇਸ਼ੱਕ ਅਜੇ ਉਹ ਮੋਹਰ ਜਿਹੜੀ ਆ ਜਿਹਦਾ ਅੰਕ ਜਾ ਕੇ ਮਸੀਹ ਵਿਰੋਧੀ ਬਣਦਾ ਆ, ਉਹ ਨਹੀਂ ਖੁੱਲਮ ਖੁੱਲੀ ਨਹੀਂ ਉਹ ਆਈ, ਇੱਦਾਂ ਕਹਿ ਸਕਦੇ ਆ। ਪਰ ਜਿੱਦਾਂ ਜੇ ਸੀ ਸੈਕਸ਼ਨ ਹੋਣਾ ਹੋਵੇ, ਵੱਡਾ ਆਪਰੇਸ਼ਨ ਹੋਣਾ ਹੋਵੇ, ਤਾਂ ਉਹਦੇ ਪਹਿਲਾਂ ਐਨਥੀਸੀਆ ਦਿੱਤਾ ਜਾਂਦਾ ਆ, ਟੀਕਾ ਲਾਇਆ ਜਾਂਦਾ ਆ, ਮਾਸ ਸੁੰਨ ਕੀਤਾ ਜਾਂਦਾ ਆ ਬਈ ਪੀੜ ਨਾ ਹੋਵੇ, ਦਰਦ ਨਾ ਹੋਵੇ, ਤਾਂ ਫਿਰ ਆਪਰੇਸ਼ਨ ਕਰ ਦਿੱਤਾ ਜਾਂਦਾ ਆ। ਉਸੇ ਤਰੀਕੇ ਦੇ ਨਾਲ ਹੀ ਬਈ ਉਹ ਜਿਹੜੀ ਚਿੱਪ ਆ ਉਹ ਆਪਣੇ ਅੰਦਰ ਜਾ ਕੇ ਤੇ ਉਹਦੇ ਕੋਈ ਇੱਦਾਂ ਦੇ ਪ੍ਰਭਾਵ ਨਾ ਆਉਣ। ਤੇ ਤੁਸੀਂ ਸਿਆਣੇ ਆ, ਹੁਣ ਜਿਹੜੀਆਂ ਅਪਕਮਿੰਗ ਵੀਡੀਓਜ਼ ਆਉਣੀਆਂ ਆ ਉਹ ਥੋੜ੍ਹੀਆਂ ਜਿਹੀਆਂ ਆਪਾਂ ਨੂੰ ਦਿਮਾਗ ਲਾ ਕੇ ਹੀ ਸਮਝਣੀਆਂ ਪੈਣੀਆਂ ਆ, ਕਰਕੇ ਤੁਹਾਨੂੰ ਪਤਾ ਆ ਬਈ ਖੁੱਲ੍ਹਮ ਖੁੱਲ੍ਹਾ ਸੱਚ ਬੋਲਣ 'ਤੇ ਹੁਣ ਪਾਬੰਦੀ ਲੱਗ ਗਈ ਆ। ਹੁਣ ਆਪਾਂ ਨੂੰ ਕਹਾਣੀਆਂ ਵਾਂਗ ਹੀ ਸੱਚ ਬੋਲਣਾ ਪੈਣਾ ਤੇ ਕਹਾਣੀਆਂ 'ਚੋਂ ਹੀ ਸੱਚ ਸਮਝਣਾ ਪੈਣਾ ਆ। ਤੇ ਹੁਣ ਆਪਾਂ ਉਹ ਜਿਹੜੀ ਸਰਜਰੀ ਵੈਰੀ ਨੇ ਕਰਨੀ ਆ, ਉਹਦੇ ਤੋਂ ਪਹਿਲਾਂ ਜਿਹੜਾ ਐਨਥੀਸੀਆ ਦਿੱਤਾ ਜਾਣਾ ਆ, ਜਿਹੜਾ ਟੀਕਾ ਲਾਇਆ ਜਾਣਾ ਆ, ਜਿਹੜੀ ਦਵਾਈ ਚੜ੍ਹਾਈ ਜਾਣੀ, ਕਿਸੇ ਨੂੰ ਐਲਰਜੀ ਨਾ ਹੋ ਜੇ, ਕਿਸੇ ਨੂੰ ਫਲਾਨ ਨਾ ਹੋ ਜੇ, ਢਮਕਾਨ ਨਾ ਹੋ ਜੇ। I think ਉਸ ਪ੍ਰੋਸੈਸ ਦੇ ਨੇੜੇ ਤੇੜੇ ਹੀ ਆ ਆਪਾਂ। ਬਹੁਤ ਸਾਰਿਆਂ ਨੇ ਹੁਣ ਥੱਲੇ ਕੁਐਸਚਨ ਕਰਨ ਲੱਗ ਜਾਣੇ ਆ ਵੀ ਅਸੀਂ ਫਲਾਨਾ ਕੰਮ ਕਰ ਲਈਏ ਕਿ ਨਾ ਕਰ ਲਈਏ।
ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਪਿਤਾ ਮੇਰੇ ਨਾਮ ਉੱਤੇ ਤੁਹਾਡੇ ਲਈ ਇੱਕ ਸਹਾਇਕ ਭੇਜੇਗਾ ਜਿਹੜਾ ਸਭਨਾਂ ਗੱਲਾਂ ਦੇ ਵਿਖੇ ਤੁਹਾਡੀ ਅਗਵਾਈ ਕਰੇਗਾ। ਸੋ ਜਿਹੜੀਆਂ ਗੱਲਾਂ 'ਚ ਤੁਹਾਨੂੰ ਅਗਵਾਈ ਚਾਹੀਦੀ ਆ, ਤੁਸੀਂ ਪ੍ਰਾਰਥਨਾ ਕਰਿਓ, ਪਵਿੱਤਰ ਆਤਮਾ ਜੀ ਨੇ ਤੁਹਾਨੂੰ ਸਮਝਾ ਦੇਣਾ ਆ, ਪਵਿੱਤਰ ਆਤਮਾ ਜੀ ਨੇ ਤੁਹਾਨੂੰ ਅਗਵਾਈ ਕਰ ਦੇਣੀ ਆ, ਕਰਕੇ ਉਹ ਪਰਮੇਸ਼ਵਰ ਦਾ ਆਤਮਾ, ਉਹਨੇ ਜੋ ਵੀ ਤੁਹਾਨੂੰ ਅਗਵਾਈ ਕਰਨੀ ਉਹਨੇ ਸਹੀ ਕਰਨੀ ਆ। ਪਰ ਤੁਹਾਨੂੰ ਸਮਝ ਆਵੇ ਵੀ ਤੁਸੀਂ ਜੋ ਸੁਣ ਰਹੇ ਆ ਉਹ ਤੁਸੀਂ ਪਵਿੱਤਰ ਆਤਮਾ ਦੇ ਵੱਲੋਂ ਸੁਣ ਰਹੇ ਆ। ਜਿਹੜੀਆਂ ਚੀਜ਼ਾਂ ਦਾ ਡਰ ਆ ਮਸੀਹੀ ਲੋਕਾਂ ਦੇ ਵਿੱਚ ਆਉਣ ਵਾਲੇ ਸਮੇਂ ਦੀਆਂ, ਉਹ ਤਾਂ ਘਟਣੀਆਂ ਸ਼ੁਰੂ ਹੋ ਗਈਆਂ, ਉਹ ਤਾਂ ਹੋਣ ਲੱਗ ਗਿਆ ਸਾਰਾ ਕੁਛ। ਬਈ ਲੜਾਈਆਂ ਲੱਗਣਗੀਆਂ, ਲੱਗਣ ਲੱਗ ਗਈਆਂ, ਕੌਮ ਤੇ ਕੌਮ ਚੜ੍ਹਾਈ ਕਰੂਗੀ, ਹੋਣ ਲੱਗ ਗਈ, ਮੋਹਰਾਂ ਲੱਗਣਗੀਆਂ, ਸ਼ੁਰੂ ਹੋ ਚੁੱਕੀਆਂ ਆ ਸਾਰਾ ਕੁਛ। ਤੁਹਾਨੂੰ ਨਹੀਂ ਲੱਗਦਾ ਆਪਾਂ ਬਹੁਤ ਨੇੜੇ ਆ ਗਏ ਆ? ਬਈ ਹੁਣ ਸਿੱਧੀਆਂ ਹੀ ਅਨਾਉਂਸਮੈਂਟਸ ਹੋਣ ਲੱਗ ਗਈਆਂ ਵੀ ਜੇ ਸਕੂਲ ਜਾਣਾ ਆ ਤਾਂ ਵੀ ਤੁਹਾਡੇ ਹੋਣਾ ਚਾਹੀਦਾ ਆ, ਤੁਹਾਡੇ ਦਵਾਈ ਲੱਗੀ ਹੋਣੀ ਚਾਹੀਦੀ ਆ, ਜੇ ਤੁਸੀਂ ਕਾਲਜ ਨੂੰ ਜਾਣਾ ਤਾਂ ਵੀ ਦਵਾਈ, ਜੇ ਤੁਸੀਂ ਜਹਾਜ਼ 'ਤੇ ਬਹਿਣਾ ਤਾਂ ਵੀ ਦਵਾਈ, ਅਤੇ ਸਾਰੀਆਂ ਚੀਜ਼ਾਂ ਲਈ ਤੁਹਾਨੂੰ ਦਵਾਈ ਚੜ੍ਹੀ ਹੋਣੀ ਚਾਹੀਦੀ ਆ। ਅਤੇ ਆਪਾਂ ਸਟੈਪ ਬਾਏ ਸਟੈਪ ਕਿੱਧਰ ਨੂੰ ਜਾ ਰਹੇ ਹਾਂ? ਬਹੁਤ ਨੇੜੇ ਜਾ ਰਹੇ ਹਾਂ। ਹਾਲਾਂਕਿ ਇਹ ਦਵਾਈ ਜਿਹੜੀ ਆ ਇਹ ਉਹ ਅੰਕ ਨਹੀਂ ਆ ਜੇ ਇਸ ਅੰਕ ਦਾ ਜ਼ਿਕਰ ਆ, ਪਰ ਆਪਾਂ ਫੁੱਲ ਸਪੀਡ ਦੇ ਨਾਲ ਉਸੇ ਹੀ ਅੰਕ ਵੱਲ ਨੂੰ ਜਾ ਰਹੇ ਹਾਂ ਇਹਦੇ ਰਾਹੀਂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਰਾਹੀਂ ਆਪਾਂ ਉੱਧਰ ਨੂੰ ਹੀ ਜਾ ਰਹੇ ਹਾਂ, ਉਹੀ ਕੰਮ ਹੋ ਰਹੇ ਆ। ਹੁਣ ਤੁਸੀਂ ਕਹੋਗੇ ਇਹ ਚੀਜ਼ਾਂ ਭਲਾ ਸਾਨੂੰ ਨਹੀਂ ਪਤਾ ਸੀ ਵੀ ਤੇਰੇ ਵੀਡੀਓ ਬਣਾਉਣ ਦਾ ਕੋਈ ਖਾਸ ਮਕਸਦ? ਬਿਲਕੁਲ ਆ, ਮੇਰੇ ਵੀਡੀਓ ਬਣਾਉਣ ਦਾ ਇੱਕ ਖਾਸ ਮਕਸਦ ਆ, ਔਰ ਉਹ ਮਕਸਦ ਆ ਕਿ ਜੋ ਪਵਿੱਤਰ ਆਤਮਾ ਨੇ ਮੇਰੇ ਮਨ ਵਿੱਚ ਪਾਇਆ ਮੈਂ ਤੁਹਾਡੇ ਨਾਲ ਉਹ ਜ਼ਰੂਰ ਸ਼ੇਅਰ ਕਰਾਂ। ਔਰ ਪਵਿੱਤਰ ਆਤਮਾ ਨੇ ਮੇਰੇ ਵਿੱਚ ਪਾਇਆ ਆ ਇੱਕ ਸ਼ਬਦ ਜਿਹੜਾ ਪਰਮੇਸ਼ਵਰ ਦਾ ਆ। ਆਪਾਂ ਦੇਖਦੇ ਹਾਂ ਬੁੱਕ ਆਫ ਰੈਵਲੇਸ਼ਨ ਦੇ ਵਿੱਚ ਉਹਦਾ ਚੈਪਟਰ ਥਰਡ ਵਰਸ ਉੱਨੀ, ਪ੍ਰਕਾਸ਼ ਦੀ ਪੋਥੀ ਉਹਦਾ ਤਿੰਨ ਅਧਿਆਏ ਤੇ ਉੱਨੀ ਨੰਬਰ ਆਇਤ 'ਚ ਲਿਖਿਆ, ਮੈਂ ਜਿੰਨਿਆਂ ਨੂੰ ਪਿਆਰ ਕਰਦਾ ਉਨਿਆਂ ਨੂੰ ਝਿੜਕਦਾ ਤੇ ਤਾੜਦਾ ਹਾਂ, ਇਸ ਕਾਰਨ ਉੱਦਮੀ ਬਣ ਤੇ ਤੌਬਾ ਕਰ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖੇ, ਉਹਨਾਂ ਦੇ ਵਿੱਚ ਕੁਛ ਵੀਡੀਓਜ਼ ਸੀਗੇ ਜਿਹੜੇ ਕਾਫੀ ਕੌੜੇ ਸੀਗੇ, ਪਰ ਵਚਨ 'ਚ ਲਿਖਿਆ, ਮੈਂ ਜਿੰਨਿਆਂ ਨੂੰ ਪਿਆਰ ਕਰਦਾ ਉਹਨਾਂ ਨੂੰ ਝਿੜਕਦਾ ਆ। ਮੇਰੀ ਸੁਣੋ ਗੱਲ, ਸਾਡੀ ਜ਼ਮੀਨ ਉੱਤੇ ਕਿਸੇ ਨੇ ਕਬਜ਼ਾ ਨਹੀਂ ਕੀਤਾ ਵੀ ਅਸੀਂ ਕਿਸੇ ਦੀ ਖਿਲਾਫਤ ਵਿੱਚ ਬੋਲੀਏ, ਤੇ ਨਾ ਸਾਡਾ ਕਿਸੇ ਨੇ ਮਾਰਿਆ ਹੱਕ ਵੀ ਸਾਡੀ ਕਿਸੇ ਨਾਲ ਲੜਾਈ ਆ। ਸਾਡੀ ਕਿਸੇ ਨਾਲ ਲੜਾਈ ਨਹੀਂ ਆ। ਆਪਣੀ ਲੜਾਈ ਵੈਸੇ ਵੀ ਲਹੂ ਤੇ ਮਾਸ ਦੇ ਨਾਲ ਨਹੀਂ ਆ, ਉਹ ਤੇ ਅੰਧਘੋਰ ਦੇ ਯੋਧਿਆਂ ਦੇ ਨਾਲ ਆ। ਪਰ ਹਾਂ, ਵਚਨ ਦੇ ਵਿੱਚ ਇਹ ਜ਼ਰੂਰ ਲਿਖਿਆ ਆ ਵੀ ਝੂਠ ਨੂੰ ਨੰਗਾ ਕਰੋ, ਕਿਉਂਕਿ ਦੇਖੋ, ਜੇ ਸੱਚ ਨਹੀਂ ਬੋਲਿਆ ਜਾਊਗਾ, ਤੁਹਾਨੂੰ ਸੱਚ ਤੋਂ ਜਾਣੂ ਨਹੀਂ ਕਰਵਾਇਆ ਜਾਊਗਾ, ਤਾਂ ਕਿਤੇ ਨਾ ਕਿਤੇ ਸਾਨੂੰ ਵੀ ਤਾਂ ਡੰਨ ਭਰਨਾ ਪਊਗਾ ਨਾ ਵੀ ਤੁਹਾਨੂੰ ਵੀ ਇਸ ਕਰਕੇ ਖੜਾ ਕੀਤਾ ਸੀ ਵੀ ਸ਼ਾਇਦ ਤੁਸੀਂ ਮੇਰਾ ਸੁਨੇਹਾ ਮੇਰੇ ਲੋਕਾਂ ਤੱਕ ਪਹੁੰਚਾਓਗੇ। ਜੇ ਤੁਸੀਂ ਵੀ ਉਸੇ ਮੰਡਲੀ ਦੇ ਵਿੱਚ ਰਲ ਗਏ ਤਾਂ ਫਿਰ ਉਸੇ ਮੰਡਲੀ ਦੇ ਨਾਲ ਤੁਸੀਂ ਵੀ ਅੱਗ 'ਚ ਜਾਓ। ਤਾਂ ਤੁਹਾਨੂੰ ਸੁਚੇਤ ਕਰਨਾ ਸਾਡੇ ਲਈ ਸ਼ਾਇਦ ਕੋਈ ਇੱਦਾਂ ਦੀ ਗੱਲ ਨਹੀਂ ਆ ਵੀ ਸਾਨੂੰ ਉਹਦਾ ਬਹੁਤ ਵੱਡਾ ਰਿਵਾਰਡ ਮਿਲਣਾ ਆ। ਤੁਹਾਨੂੰ ਸੁਚੇਤ ਕਰਨਾ ਕਿਉਂਕਿ ਪਰਮੇਸ਼ਵਰ ਜੀ ਤੁਹਾਨੂੰ ਸੇਵ ਕਰਨਾ ਚਾਹੁੰਦੇ ਆ, ਪਰਮੇਸ਼ਵਰ ਸਾਨੂੰ ਵੀ ਸੇਵ ਕਰਨਾ ਚਾਹੁੰਦੇ ਆ। ਤੇ ਜਿਹੜੇ ਸਮਝਦਾਰ ਆ ਉਹ ਇਸ ਚੀਜ਼ ਨੂੰ ਬਖੂਬੀ ਸਮਝਦੇ ਆ। ਦੇਖੋ, ਧਿਆਨ ਨਾਲ ਸੁਣਿਓ ਇਸ ਮੈਸੇਜ ਨੂੰ ਵੀ। ਮੈਂ ਬਹੁਤ ਫਰੈਂਡਲੀ ਜਿਹੜੀਆਂ ਇਹ ਵੀਡੀਓਜ਼ ਇਸ ਚੈਨਲ ਤੇ ਜਿਹੜਾ ਤੁਸੀਂ ਦੇਖ ਰਹੇ ਆ, ਇਸ ਚੈਨਲ ਤੇ ਪਾਉਂਦੀ ਆ, ਬਹੁਤ ਹੀ ਫਰੈਂਡਲੀ ਤੇ ਪਰਿਵਾਰਕ ਤੌਰ ਤੇ ਸਮਝ ਲਓ ਕਿ ਆਪਾਂ ਸਾਰੇ ਮਸੀਹ ਦੇ ਵਿੱਚ ਇੱਕ ਪਰਿਵਾਰ ਆ, ਇੱਕ ਸ਼ਾਹੀ ਘਰਾਣਾ ਆ, ਆਪਾਂ ਪਰਮੇਸ਼ਵਰ ਦੇ ਘਰਾਣੇ ਦੇ ਲੋਕ ਆ, ਆਪਾਂ ਇੱਕ ਖਾਨਦਾਨ ਦੇ ਲੋਕ ਆ। ਇਸ ਚੈਨਲ ਦੇ ਉੱਤੇ ਵੀਡੀਓਜ਼ ਪਾਉਣ ਦਾ ਇੱਕ ਮਕਸਦ ਆ, ਉਹ ਮਕਸਦ ਇਹ ਆ ਕਿ ਹੁਣ ਆਪਾਂ ਅੰਤਲੇ ਦਿਨਾਂ ਦੀ ਤਿਆਰੀ ਕਰ ਲਈਏ। ਦੇਖੋ, ਜੇ ਤੁਸੀਂ ਪੈਸੇ ਦੇ ਕੇ ਜਾਂ ਪੈਸਿਆਂ ਦੇ ਬਿਨਾਂ ਪ੍ਰਾਰਥਨਾਵਾਂ ਕਰਵਾਉਂਦੇ ਰਹੇ, ਪਰ ਤੁਸੀਂ ਆਪ ਕੁਛ ਨਾ ਕੀਤਾ, ਤੇ ਮੇਰੇ ਭੈਣੋ ਭਰਾਵੋ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇੱਕੋ ਹੀ ਗੱਲ ਆ ਵੀ ਫਿਰ ਨਰਕ ਨੂੰ ਹੀ ਜਾਣਾ। ਭਾਵੇਂ ਤੁਹਾਡੀਆਂ ਅੰਨੀਆਂ ਅੱਖਾਂ ਠੀਕ ਹੋ ਜਾਣ, ਪਰ ਜੇ ਆਤਮਾ ਦੀਆਂ ਅੰਨੀਆਂ ਰਹੀਆਂ ਤੇ ਨਰਕ ਨੂੰ ਜਾਣਾ ਜੇ। ਭਾਵੇਂ ਤੁਸੀਂ ਲੰਗੜੀਆਂ ਲੱਤਾਂ ਤੋਂ ਜਿਹੜਾ ਆ ਉਹ ਤੁਸੀਂ ਚੰਗੀਆਂ ਭਲੀਆਂ ਜਿਹੜੀਆਂ ਤੁਹਾਡੀਆਂ ਲੱਤਾਂ ਹੋ ਗਈਆਂ, ਠੀਕ ਹੋ ਗਈਆਂ, ਪਰ ਜੇ ਤੁਸੀਂ ਆਪ ਪ੍ਰਾਰਥਨਾ ਨਹੀਂ ਕੀਤੀ, ਆਪਣਾ ਜੀਵਨ ਨਹੀਂ ਸੁਧਾਰਿਆ, ਆਪਣਾ ਦਿਲ ਨਹੀਂ ਸਾਫ਼ ਕੀਤਾ, ਤੌਬਾ ਨਹੀਂ ਕੀਤੀ, ਤੇ ਤੁਸੀਂ ਫਿਰ ਨਰਕ ਨੂੰ ਹੀ ਜਾਣਾ। ਫਿਰ ਤੁਹਾਡੇ ਤੋਂ ਇਹ ਲੇਖਾ ਦੇ ਕੇ ਨਹੀਂ ਛੁੱਟ ਹੋਣਾ ਵੀ ਪ੍ਰਭੂ ਜੀ ਸਾਨੂੰ ਅਸੀਂ ਤਾਂ ਚੰਗੇ ਹੋ ਗਏ ਫਲਾਣੇ ਦੀ ਪ੍ਰਾਰਥਨਾ ਦੇ ਨਾਲ, ਜਾਂ ਸਾਡੀ ਜ਼ਿੰਦਗੀ 'ਚ ਤੇ ਫਲਾਨਾ ਚਮਤਕਾਰ ਹੋ ਗਿਆ।
ਸਾਡੀਆਂ ਸਾਡੀਆਂ ਹੀਲਿੰਗਸ ਨੇ ਸਾਨੂੰ ਸਵਰਗ ਨੂੰ ਨਹੀਂ ਲੈ ਕੇ ਜਾਣਾ। ਦੇਖੋ, ਜਿਹੜੀਆਂ ਹੀਲਿੰਗਸ ਆ ਨਾ, ਇਹ ਤਾਂ ਇੱਕ ਪਰਮੇਸ਼ਵਰ ਦੀ ਕਿਰਪਾ ਆ, ਇਹ ਤਾਂ ਉਹਦਾ ਸਾਮਰਥ ਆ ਕਿ ਉਹ ਜਿਹਨੂੰ ਛੂਹ ਲੈਂਦਾ ਚੰਗਾ ਕਰ ਦਿੰਦਾ। ਬਸ ਉਹਨੇ ਕਿਹਾ ਰੋਗੀਆਂ ਤੇ ਹੱਥ ਰੱਖੇ ਤੇ ਰੋਗੀ ਚੰਗੇ ਹੋਣਗੇ, ਉਹ ਤਾਂ ਹੋਣਗੇ, ਹੁੰਦੇ ਰਹਿਣਗੇ, ਨੋ ਡਾਊਟ। ਨਾ ਅਸੀਂ ਹੀਲਿੰਗ ਦੇ ਖਿਲਾਫਤ ਵਿੱਚ ਆ, ਨਾ ਅਸੀਂ ਹੀਲਿੰਗ ਨੂੰ ਕੱਟ ਕਰਦੇ ਆ। ਜੇ ਤੁਸੀਂ ਦੇਖੋ ਤੇ ਜਿਹੜੀ ਮਿਨਿਸਟਰੀ ਆ, ਇਹਦਾ ਨਾਮ ਵੀ the Open Door Church Jesus Healing Ministry ਆ, ਕਿਉਂਕਿ ਜੀਸਸ ਜਿਹੜੇ ਆ ਉਹ ਸੁਪਰ ਹੀਲਰ ਆ, ਮਹਾਨ ਸ਼ਾਫੀ ਆ। ਅਸੀਂ ਹੀਲਿੰਗ ਦੇ ਭੋਰਾ ਵੀ ਖਿਲਾਫਤ ਵਿੱਚ ਨਹੀਂ ਆ। ਉਹ ਤਾਂ ਸ਼ਾਫੀ ਪਰਮੇਸ਼ਵਰ ਆ, ਸ਼ਿਫਾ ਦੇਣ ਵਾਲਾ ਪਰਮੇਸ਼ਵਰ, ਚੰਗਿਆਂ ਕਰਨ ਵਾਲਾ ਪਰਮੇਸ਼ਵਰ ਆ। ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਲਾਸਟ ਡੇਜ਼ ਦੇ ਵਿੱਚ ਆਪਾਂ ਹੁਣ ਆਪਣੀ ਸਾਰੀ ਦੌੜ ਬਸ ਇਹੀ ਨਾ ਰਵੇ, ਹਾਏ ਮੇਰਾ ਪੁੱਤ, ਹਾਏ ਮੇਰੀ ਧੀ, ਹਾਏ ਮੇਰੀ ਘਰ ਵਾਲੀ, ਹਾਏ ਮੇਰਾ ਆਦਮੀ, ਤਾਂ ਹਾਏ ਮੇਰਾ ਪੈਸਾ, ਹਾਏ ਮੇਰੀਆਂ ਲੱਤਾਂ, ਹਾਏ ਮੇਰਾ ਸਿਰ, ਹਾਏ ਮੇਰੀਆਂ ਮੇਰੇ ਗੁਰਦੇ। Do you understand what I'm saying? ਕੀ ਤੁਸੀਂ ਸਮਝ ਰਹੇ ਆ ਵੀ ਮੈਂ ਕੀ ਕਹਿ ਰਹੀ ਹਾਂ? ਅਸੀਂ ਸਿਰਫ ਸ਼ਿਫਾ ਦੇ ਕਰਕੇ ਪਰਮੇਸ਼ਵਰ ਨੂੰ ਨਹੀਂ ਮੰਨਣਾ, ਸਿਰਫ ਚੰਗਿਆਈ ਦਾ ਕਰਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਨਹੀਂ ਆਉਣਾ। ਅਸੀਂ ਹੁਣ ਸਾਨੂੰ ਜ਼ਰੂਰਤ, ਅਸੀਂ ਇਸ ਕਰਕੇ ਆਉਣਾ ਕਿ ਚਮਤਕਾਰ ਹੋਵੇ ਜਾਂ ਨਾ ਹੋਵੇ, ਪ੍ਰਭੂ ਜੀ ਮੇਰੀ ਲਾਈਫ ਵਿੱਚ ਤੁਹਾਡੀ ਜ਼ਰੂਰਤ ਆ। ਪ੍ਰਭੂ ਮੇਰੀ ਆਤਮਾ ਨੂੰ ਚੰਗਿਆਂ ਕਰ ਦਿਓ, ਪ੍ਰਭੂ ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦਿਓ, ਪ੍ਰਭੂ ਬਸ ਮੈਨੂੰ ਸਵਰਗ ਰਾਜ ਦੇ ਲਈ ਤਿਆਰ ਕਰ ਲਓ। ਹੁਣ ਦਿਨ ਰਾਤ ਇੱਕ ਮੰਤਰ ਰੱਟ ਲਓ, ਔਰ ਉਹ ਮੰਤਰ ਇਹੀ ਆ ਕਿ ਹੇ ਪ੍ਰਭੂ ਯਿਸੂ, ਮੈਨੂੰ ਆਪਣੀ ਦਇਆ ਤੇ ਫਜ਼ਲ ਦੇ ਨਾਲ ਸਵਰਗ ਰਾਜ ਦੇ ਲਈ ਤਿਆਰ ਕਰ ਲਓ। ਇਹ ਮੰਤਰ ਦਾ ਘੋਟਾ ਲਾ ਲਓ, ਰੱਟਾ ਲਾ ਲਓ, ਤੁਹਾਡੇ ਤੁਹਾਡੇ ਬਲੱਡ ਦਾ ਇੱਕ ਇੱਕ ਸੈੱਲ ਜਿਹੜਾ ਹੈ ਨਾ, ਉਹ ਇਸੇ ਮੰਤਰ ਦਾ ਜਿਹੜਾ ਜਾਪ ਕਰੇ ਤੇ ਫਿਰ ਜਾ ਕੇ ਗੱਡੀ ਚੱਲਣੀ ਆ, ਨਹੀਂ ਤੇ ਫਿਰ ਹਾਲ ਬੜਾ ਮੰਦਾ ਹੋਣ ਵਾਲਾ ਆ। ਕਿਉਂਕਿ ਹੁਣ ਜਿਹੜੇ ਸਮੇਂ ਆਉਣ ਵਾਲੇ ਆ ਨਾ, ਅਤਿਅੰਤ ਅਤਿਅੰਤ ਬੁਰੇ ਸਮੇਂ ਆਉਣ ਵਾਲੇ ਆ, ਹੱਦ ਨਾਲੋਂ ਵੱਧ। ਬਾਹਲੇ ਲੋਕੀ ਤਾਂ ਮੈਨੂੰ ਇਸੇ ਕਰਕੇ ਨਹੀਂ ਸੁਣਨਾ ਪਸੰਦ ਕਰਦੇ ਕਿ ਉਹ ਕਹਿੰਦੇ ਵੀ ਇਹਨੇ ਕਦੀ ਇਹ ਤਾਂ ਕਹਿਣਾ ਹੀ ਨਹੀਂ ਵੀ ਹੁਣ ਜੀ ਸਮੇਂ ਬੜੇ ਸੋਹਣੇ ਆਉਣ ਵਾਲੇ, ਤੁਹਾਡੇ ਹਾਲਾਤ ਬਦਲਣ ਵਾਲੇ ਤੇ ਤੁਹਾਡਾ ਫਲਾਨ ਢਮਕਾਨ ਹੋਣ ਵਾਲਾ। ਇਦਾਂ ਕਹਿਣ ਨੂੰ ਤਾਂ ਦੁਨੀਆ ਭਰੀ ਪਈ ਆ ਭੈਣੋ ਭਰਾਵੋ, ਇਦਾਂ ਤਾਂ ਸੁਣ ਸੁਣ ਕੇ ਵੀ ਤੁਹਾਡੇ ਕੰਨ ਪੱਕ ਗਏ ਹੋਣੇ ਆ। ਚੰਗਿਆਈਆਂ ਵਾਲੀਆਂ ਚੀਜ਼ਾਂ ਤਾਂ ਹਰ ਬੰਦਾ ਹੀ ਚੈਨਲ ਖੋਲ ਕੇ ਬੈਠਾ ਤੁਹਾਡੇ ਕੰਨਾਂ ਨੂੰ ਸੁਗੰਧੀਆਂ ਦੇਣ ਨੂੰ, ਖੁਸ਼ ਕਰਨ ਨੂੰ ਤੁਹਾਨੂੰ।
ਪਰ ਪਰਮੇਸ਼ਵਰ ਦਾ ਆਤਮਾ ਕੀ ਕਹਿੰਦਾ, ਆਪਾਂ ਨੂੰ ਤਾਂ ਉਹ ਬੋਲਣਾ ਪੈਣਾ, ਉਹ ਸੁਣਨਾ ਪੈਣਾ। ਤੇ ਹੁਣ ਹੋ ਜਾਓ ਅੰਤਲੇ ਦਿਨਾਂ ਲਈ ਤਿਆਰ। ਅੰਤਲੇ ਦਿਨ ਔਖੇ ਆ, ਤੁਹਾਡਾ ਕਸੂਰ ਨਹੀਂ ਆ, ਕਸੂਰ ਸਿੱਖਿਆ ਦੇਣ ਵਾਲਿਆਂ ਦਾ ਆ। ਮੈਂ ਕਿਸੇ ਪ੍ਰਚਾਰਕ ਦੀ ਖਿਲਾਫਤ ਵਿੱਚ ਨਹੀਂ ਆ। ਮੈਂ ਕਹਿੰਦੀ ਜਿੰਨਿਆਂ ਨੂੰ ਪਰਮੇਸ਼ਵਰ ਨੇ ਖੜੇ ਕੀਤਾ ਉਹ ਸਭ ਦੇ ਸਭ ਜਿਹੜੇ ਆ ਪਰਮੇਸ਼ਵਰ ਦੇ ਦਾਸ ਆ, ਪਰ ਜਿੰਨਿਆਂ ਨੂੰ ਵੈਰੀ ਨੇ ਖੜੇ ਕੀਤਾ ਉਹ ਸਭ ਦੇ ਸਭ ਰੂਹਾਂ ਨੂੰ ਨਾਸ਼ ਕਰਨ ਵਾਲੇ ਗੁੰਡੇ ਆ। ਅਸੀਂ ਪਰਮੇਸ਼ਵਰ ਦੇ ਦਾਸਾਂ ਦੀ ਖਿਲਾਫਤ ਵਿੱਚ ਬੋਲ ਕੇ ਨਰਕ ਨੂੰ ਨਹੀਂ ਜਾਣਾ ਚਾਹੁੰਦੇ, ਤੇ ਅਸੀਂ ਸ਼ੈਤਾਨ ਦੇ ਦਾਸਾਂ ਦੀ ਪੂਜਾ ਕਰਕੇ ਵੀ ਨਰਕ ਨੂੰ ਨਹੀਂ ਜਾਣਾ ਚਾਹੁੰਦੇ। ਜੇ ਅਸੀਂ ਪਰਮੇਸ਼ਵਰ ਦੇ ਦਾਸਾਂ ਦੀ ਖਿਲਾਫਤ ਵਿੱਚ ਬੋਲ ਕੇ ਨਰਕ ਨੂੰ ਨਹੀਂ ਜਾਣਾ ਚਾਹੁੰਦੇ, ਤਾਂ ਵੈਰੀ ਦੇ ਦਾਸਾਂ ਦੇ ਹੱਕ ਵਿੱਚ ਖੜੇ ਹੋ ਕੇ ਵੀ ਅਸੀਂ ਨਰਕ ਨੂੰ ਨਹੀਂ ਜਾਣਾ ਚਾਹੁੰਦੇ। ਸਾਨੂੰ ਪਰਮੇਸ਼ਵਰ ਦੇ ਦਾਸਾਂ ਦੇ ਨਾਲ ਅਸੀਂ ਖੜੇ ਹਾਂ ਔਰ ਵੈਰੀ ਦੇ ਦਾਸਾਂ ਦੇ ਅਗੇਂਸਟ ਅਸੀਂ ਖੜੇ ਹਾਂ। ਇੱਦਾਂ ਤਾਂ ਕਰਨਾ ਹੀ ਪੈਣਾ ਆਪਣੀਆਂ ਜਾਨਾਂ ਬਚਾਉਣ ਦੇ ਲਈ ਔਰ ਪਰਮੇਸ਼ਵਰ ਦੇ ਲੋਕਾਂ ਨੂੰ ਬਚਾਉਣ ਦੇ ਲਈ। ਸਿੱਖਿਆ ਦੇਣ ਵਾਲਿਆਂ ਦੀ ਗਲਤੀ ਕੀ ਆ? ਆਪਾਂ ਕਿੱਥੋਂ ਪਹਿਚਾਨਣਾ ਕਿ ਜਿਹੜਾ ਸਾਨੂੰ ਸਿਖਾਲ ਰਿਹਾ ਆ ਉਹ ਕੌਣ ਆ, ਪਰਮੇਸ਼ਵਰ ਦਾ ਦਾਸ ਆ ਕਿ ਵੈਰੀ ਦਾ ਦਾਸ ਆ? ਜਿਹੜਾ ਤੇ ਆ ਪਰਮੇਸ਼ਵਰ ਦਾ ਦਾਸ, ਉਹਨੇ ਤੇ ਤੁਹਾਨੂੰ ਹਰ ਹਾਲਤ 'ਚ ਉਹ ਸਿੱਖਿਆ ਦੇਣੀ ਆ ਜਿਹੜੀ ਤੁਹਾਨੂੰ ਸਵਰਗ ਰਾਜ ਦੇ ਲਈ ਤਿਆਰ ਕਰੇ, ਤੇ ਜਿਹੜਾ ਆ ਵੈਰੀ ਦਾ ਦਾਸ, ਉਹਨੇ ਤੁਹਾਨੂੰ ਸਾਰੀ ਸਿੱਖਿਆ ਉਹ ਦੇਣੀ ਆ ਜਿਹੜੀ ਸਿਰਫ ਇਸ ਸੰਸਾਰ ਦੇ ਉੱਤੇ ਤੁਹਾਨੂੰ ਸੁੱਖ ਦੇ ਸਕੇ। ਕਿਉਂਕਿ ਸੰਸਾਰ ਦਾ ਰਾਜਾ ਆ ਵੈਰੀ ਸ਼ੈਤਾਨ, ਤੇ ਸਵਰਗ ਦਾ ਰਾਜਾ ਆ ਪ੍ਰਭੂ ਯਿਸੂ ਮਸੀਹ, ਸੈਨਾਵਾਂ ਦਾ ਯਹੋਵਾ ਪਰਮੇਸ਼ਵਰ। ਸਵਰਗ ਨੂੰ ਜਾਣ ਦੇ ਲਈ ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਆ, ਤੇ ਨਰਕ ਨੂੰ ਜਾਣ ਦੇ ਲਈ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ, ਉਹ ਤਾਂ ਸਾਰੇ ਹਾਲਾਤ ਬਣੇ ਹੀ ਹੋਏ ਨਰਕ ਨੂੰ ਲੈ ਕੇ ਜਾਣ ਵਾਸਤੇ। ਸਵਰਗ ਨੂੰ ਜਾਣ ਦੇ ਲਈ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ। ਇਸ ਲਈ ਹੁਣ ਆਪਣੇ ਕੰਨਾਂ ਨੂੰ ਖੋਲ੍ਹ ਲਓ, ਆਪਣੇ ਮਨ ਨੂੰ ਤਿਆਰ ਕਰ ਲਓ। ਰੂਹਾਂ ਨੂੰ ਖਰਾਬ ਕਰ ਰਿਹਾ ਵੈਰੀ ਆਪਦੇ ਦਾਸਾਂ ਦੇ ਰਾਹੀਂ ਜਿਹੜੇ ਉਹਨੇ ਖੜੇ ਕੀਤੇ ਆ। ਉਹ ਆਲਵੇਜ਼ ਇੱਕੋ ਟੀਚਿੰਗ ਦੇ ਰਹੇ ਆ, ਤੁਸੀਂ ਚੰਗੇ ਹੋ ਜਾਓਗੇ, ਤੁਹਾਡੇ ਤੇ ਕੋਈ ਤਕਲੀਫ ਨਹੀਂ ਆਉਣੀ, ਤੁਹਾਡੇ ਤੇ ਕੋਈ ਦੁੱਖ ਨਹੀਂ ਆਉਣਾ, ਕੋਈ ਸਮੱਸਿਆ ਨਹੀਂ ਆਉਣੀ ਤੁਹਾਡੇ ਉੱਤੇ, ਤੁਸੀਂ ਸਦਾ ਹੀ ਖੁਸ਼ ਰਹੋਗੇ, ਆਉਣ ਵਾਲਾ ਸਮਾਂ ਬੜਾ ਸੁੰਦਰ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮਾਲੋ ਮਾਲ ਹੋ ਜਾਣਾ, ਆਉਣ ਵਾਲੇ ਸਮੇਂ ਦੇ ਵਿੱਚ ਮੌਜਾਂ ਹੀ ਮੌਜਾਂ ਲੱਗ ਜਾਣੀਆਂ।
ਤੇ ਜਿਹੜੇ ਪਰਮੇਸ਼ਵਰ ਦੇ ਦਾਸ ਆ, ਤੇ ਉਹਨਾਂ ਨੇ ਤੁਹਾਨੂੰ ਇਹੀ ਕਹਿਣਾ ਵੀ ਆਉਣ ਵਾਲਾ ਸਮਾਂ ਦਿਨੋਂ ਦਿਨ ਭਿਆਨਕ ਹੋ ਰਿਹਾ ਆ, ਕਈ ਤਰ੍ਹਾਂ ਦੇ ਕਸ਼ਟ ਆਉਣੇ ਆ, ਕਈਆਂ ਚੀਜ਼ਾਂ ਦਾ ਆਪਾਂ ਨੂੰ ਬਾਈਕਾਟ ਕਰਨਾ ਪੈਣਾ ਆ, ਉਹਨਾਂ ਦਾ ਵਿਰੋਧ ਕਰਨਾ ਪੈਣਾ, ਕਈਆਂ ਚੀਜ਼ਾਂ ਤੋਂ ਆਪਾਂ ਨੂੰ ਛੁਪਾਉਣਾ ਪੈਣਾ ਆਪਣੇ ਆਪ ਨੂੰ, ਕਈਆਂ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰਨਾ ਪੈਣਾ ਆਪਾਂ ਨੂੰ, ਕਈ ਆਦਤਾਂ ਆਪਾਂ ਨੂੰ ਬਦਲਣੀਆਂ ਪੈਣੀਆਂ, ਕਈ ਆਦਤਾਂ ਨਵੀਆਂ ਆਪਾਂ ਨੂੰ ਅਪਣਾਉਣੀਆਂ ਪੈਣੀਆਂ, ਬਹੁਤ ਸਾਰੀਆਂ ਮਨ ਭਾਉਂਦੀਆਂ ਚੀਜ਼ਾਂ ਆਪਾਂ ਨੂੰ ਛੱਡਣੀਆਂ ਪੈਣੀਆਂ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਉਹ ਸਾਨੂੰ ਆਪਣੀ ਲਾਈਫ 'ਚ ਲੈਣੀਆਂ ਪੈਣੀਆਂ। ਤਾਂ ਸਾਨੂੰ ਸਾਨੂੰ ਪ੍ਰਿਪੇਅਰ ਹੋਣਾ। ਹੁਣ ਜਿਹੜਾ ਹੈ ਨਾ, ਜਿੱਦਾਂ ਐਗਜ਼ਾਮ ਦੇ ਪਹਿਲੇ ਹੌਲੀਡੇ ਦਿੱਤੇ ਜਾਂਦੇ ਨਾ ਤਿਆਰੀ ਕਰਨ ਦੇ ਲਈ, ਵੀ ਤਿਆਰੀ ਕਰ ਲਓ, ਇਮਤਿਹਾਨ ਆ, ਇਸੇ ਤਰ੍ਹਾਂ ਹੁਣ ਆਪਾਂ ਨੂੰ ਹੌਲੀਡੇ 'ਚ ਆਪਾਂ ਆਪਾਂ ਛੁੱਟੀ ਦੇ ਦਿਨ ਦੇ ਵਿੱਚ ਆ ਤਿਆਰੀ ਕਰਨ ਦੇ ਲਈ, ਇਮਤਿਹਾਨ ਦੀ ਤਿਆਰੀ ਕਰਨ ਦੇ ਲਈ। ਤੇ ਇਸ ਦਿਨ ਦੇ ਵਿੱਚ ਚੰਗੀ ਤਰ੍ਹਾਂ ਆਪਣੀ ਤਿਆਰੀ ਕਰੋ, ਆਪਣੇ ਆਪ ਨੂੰ ਚੈੱਕ ਕਰੋ, ਆਪਣੇ ਸਮਾਨ ਨੂੰ ਚੈੱਕ ਕਰੋ। ਸਮਾਨ ਕੀ ਹੈ ਆਪਣਾ? ਆਪਣੇ ਅੰਦਰ ਜੋ ਚੱਲ ਰਿਹਾ ਉਹ ਆਪਣਾ ਸਮਾਨ ਆ। ਕਿ ਸਾਡੇ ਅੰਦਰ ਇਦਾਂ ਹੀ ਤਾਂ ਨਹੀਂ ਇਕੱਲਾ ਕੂੜਾ ਹੀ ਤਾਂ ਨਹੀਂ ਇਕੱਠਾ ਕਰਕੇ ਅਟੈਚੀ 'ਚ ਪਾ ਲਿਆ। ਲੋੜ ਦੀਆਂ ਚੀਜ਼ਾਂ ਵੀ ਹੈਗੀਆਂ, ਜ਼ਰੂਰਤ ਦੀਆਂ ਚੀਜ਼ਾਂ ਵੀ ਹੈਗੀਆਂ ਕਿ ਨਹੀਂ? ਇਸ ਤਰੀਕੇ ਦੇ ਨਾਲ ਆਪਾਂ ਚੈੱਕ ਕਰਨਾ ਆ। ਤਾਂ ਜਾ ਕੇ ਚੈੱਕ ਕਰੋ ਕਿ ਮੇਰਾ ਵੀਜ਼ਾ ਅਸਲੀ ਹੈ ਕਿ ਨਕਲੀ ਆ। ਵੀਜ਼ਾ ਅਸਲੀ ਨਕਲੀ ਦਾ ਮਤਲਬ ਕਿ ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਸਵਰਗ ਜਾਣ ਦੇ ਲਈ ਜ਼ਰੂਰੀ, ਉਹ ਮੇਰੀ ਜ਼ਿੰਦਗੀ ਦੇ ਵਿੱਚ ਹੈਗਾ ਕਿ ਨਹੀਂ? ਮੇਰੇ ਮੇਰਾ ਨਾਮ ਜੀਵਨ ਦੀ ਪੋਥੀ ਵਿੱਚ ਲਿਖ ਹੋ ਗਿਆ ਹੋਊਗਾ ਕਿ ਨਹੀਂ ਲਿਖ ਹੋ ਗਿਆ? ਜੋ ਜੀਵਨ ਦੀ ਪੋਥੀ ਵਿੱਚ ਨਾਮ ਦਰਜ ਕਰਾਉਣ ਦੇ ਲਈ, ਦਰਜ ਹੋਣ ਦੇ ਲਈ ਜੋ ਜ਼ਰੂਰੀ ਆ, ਉਹ ਮੇਰੀ ਜ਼ਿੰਦਗੀ ਦੇ ਵਿੱਚ ਪੂਰਾ ਆ ਕਿ ਨਹੀਂ? ਮੇਰਾ ਪਰਮੇ ਮੇਰਾ ਜਿਹੜਾ ਪ੍ਰੇਮ ਆ ਉਹ ਪਰਮੇਸ਼ਵਰ ਦੇ ਨਾਲ ਆ ਕਿ ਦੌਲਤ ਦੇ ਨਾਲ ਆ? ਮੇਰੀ ਜ਼ਿੰਦਗੀ ਦੇ ਵਿੱਚ ਵੱਧ ਅਹਿਮੀਅਤ ਪਰਮੇਸ਼ਵਰ ਦੀ ਆ ਕਿ ਸੰਸਾਰਿਕ ਚੀਜ਼ਾਂ ਦੀ ਆ? ਮੇਰਾ ਈਮਾਨ ਪਰਮੇਸ਼ਵਰ ਦੇ ਉੱਤੇ ਜ਼ਿਆਦਾ ਆ ਕਿ ਮੇਰਾ ਈਮਾਨ ਜਿਹੜਾ ਬੰਦਾ ਮੈਨੂੰ ਸਿਖਾ ਰਿਹਾ ਆ ਉਹਦੇ ਉੱਤੇ ਜ਼ਿਆਦਾ ਆ? ਮੇਰੀ ਜ਼ਿੰਦਗੀ ਦੇ ਵਿੱਚ ਦੌੜ ਮੇਰੀ ਕਿੱਧਰ ਨੂੰ ਆ, ਸਵਰਗ ਰਾਜ ਵੱਲ ਨੂੰ ਆ ਜਾਂ ਧਰਤੀ ਦੀ ਬਾਦਸ਼ਾਹਤ ਵੱਲ ਨੂੰ ਆ? ਤਾਂ ਚੈੱਕ ਕਰੋ। ਜੇ ਤੁਹਾਨੂੰ ਸਿਰਫ ਇਹੀ ਸਿੱਖਿਆ ਦਿੱਤੀ ਜਾ ਰਹੀ ਆ, ਤੁਹਾਨੂੰ ਕਮਜ਼ੋਰ ਕੀਤਾ ਜਾ ਰਿਹਾ, ਵੈਰੀ ਤੁਹਾਨੂੰ ਕਮਜ਼ੋਰ ਕਰਨਾ ਚਾਹੁੰਦਾ ਆ। ਜਦੋਂ ਤੁਹਾਨੂੰ ਇੱਕੋ ਹੀ ਸਿੱਖਿਆ ਦਿੱਤੀ ਜਾ ਰਹੀ ਹੈ, ਤੁਹਾਨੂੰ ਕੁਛ ਨਹੀਂ ਹੋਣਾ, ਤੁਹਾਨੂੰ ਕੁਛ ਨਹੀਂ ਹੋਣਾ, ਤੁਹਾਡੇ ਉੱਤੇ ਕੋਈ ਮੁਸੀਬਤ ਨਹੀਂ ਆਉਣੀ, ਤੁਹਾਡੇ ਉੱਤੇ ਕੋਈ ਬਿਪਤਾ ਨਹੀਂ ਆਉਣੀ, ਤੁਹਾਨੂੰ ਕੋਈ ਦੁੱਖ ਨਹੀਂ ਲੱਗਣਾ, ਤੁਹਾਡਾ ਸਿਰ ਨਹੀਂ ਦੁਖਣਾ, ਤੁਹਾਨੂੰ ਕਮਜ਼ੋਰ ਕੀਤਾ ਜਾ ਰਿਹਾ, ਕਿਉਂਕਿ ਤੁਸੀਂ ਉਸੇ ਚੀਜ਼ ਦੇ ਲਈ ਤਿਆਰ ਹੋ ਗਏ ਕਿ ਸਾਨੂੰ ਤਾਂ ਕੁਛ ਹੋਣਾ ਹੀ ਨਹੀਂ, ਜੋ ਕਿ ਝੂਠ ਆ। ਜਦੋਂ ਕੁਛ ਹੁੰਦਾ ਆ, ਫਿਰ ਉਹ ਲੋਕ ਜਿਹੜੇ ਜਿਨ੍ਹਾਂ ਦੀ ਤਿਆਰੀ ਗਲਤ ਆ, ਉਹ ਫਿਰ ਪਿੱਛੇ ਨੂੰ ਭੱਜ ਜਾਂਦੇ ਆ। ਤੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਬਾਹਲਿਆਂ ਦੀ ਪ੍ਰੀਤ ਠੰਡੀ ਹੋ ਜਾਣੀ ਆ। ਉਹਨਾਂ ਨੇ ਅੰਤਲੇ ਦਿਨਾਂ ਦੇ ਵਿੱਚ ਬਾਹਲਿਆਂ ਨੇ ਪਿੱਛੇ ਨੂੰ ਭੱਜ ਜਾਣਾ, ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜਾਣੀ। ਕਿਉਂ ਠੰਡੀ ਹੋ ਜਾਣੀ?
ਜਿਹੜਾ ਬੱਚਾ ਰੋਜ਼ ਪ੍ਰੈਕਟਿਸ ਕਰਦਾ, ਰੋਜ਼ ਸਵੇਰ ਨੂੰ ਉੱਠ ਕੇ ਦੌੜਦਾ ਆ, ਚੰਗੀ ਖੁਰਾਕ ਖਾਂਦਾ ਆ, ਉਹ ਟਰੋਫੀ ਜਿੱਤ ਕੇ ਲੈ ਕੇ ਆਉਂਦਾ, ਇਨਾਮ ਜਿੱਤ ਕੇ ਲੈ ਕੇ ਆਉਂਦਾ। ਤੇ ਜਿਹੜੇ ਬੱਚੇ ਨੂੰ ਕਹੀਏ ਕੋਈ ਗੱਲ ਹੀ ਨਹੀਂ, ਮੈਂ ਤੇਰੇ ਨਾਲ ਆ, ਤੂੰ ਤਕੜਾ ਹੋ, ਦੌੜਨ ਭੱਜਣ ਦੀ ਕੀ ਲੋੜ ਆ, ਆਪਾਂ ਕਹਿ ਕੇ ਕੰਮ ਕਰਾ ਲੈਣਾ, ਆਪਾਂ ਸਿਫਾਰਿਸ਼ ਆਪਣੀ ਬੜੀ ਤਕੜੀ, ਆਪਣਾ ਨਾਮ ਚੱਲਦਾ, ਫਲਾਣ ਢਮਕਾਣ, ਤੈਨੂੰ ਤੇਰੀ ਟਰੋਫੀ ਪੱਕੀ ਆ। ਤੇ ਜੇ ਕਿਤੇ ਇਮਤਿਹਾਨ ਦੇ ਦਿਨ ਵਿੱਚ ਉਹ ਜਿਹੜਾ ਉਹਨੂੰ ਹੱਲਾਸ਼ੇਰੀ ਦਿੰਦਾ ਸੀ ਉਹ ਉੱਥੇ ਨਾ ਹੋਇਆ, ਉਹਦੀ ਉੱਥੇ ਨਾ ਚੱਲਦੀ ਹੋਈ, ਤੇ ਫਿਰ ਉਹ ਬੱਚਾ ਜਿਹੜਾ ਉਹ ਟਰੋਫੀ ਲੈ ਆਊਗਾ? ਤੇ ਜਿਹੜਾ ਇਮਤਿਹਾਨ ਆਪਾਂ ਦੇਣਾ ਨਾ, ਉੱਥੇ ਪਰਚੀਆਂ ਸੁੱਟਣ ਵਾਲੇ ਨਹੀਂ ਲੱਭਣੇ, ਤੇ ਨਾ ਉੱਥੇ ਸਿਫਾਰਿਸ਼ ਚੱਲਣੀ, ਤੇ ਨਾ ਉੱਥੇ ਚੱਲਣਾ ਕੋਈ ਗਵਾਹ। ਇਸ ਲਈ ਆਪਣੀ ਕਸਰਤ ਕਰਨੀ ਸ਼ੁਰੂ ਕਰੋ, ਆਪਣੇ ਰੂਹ ਨੂੰ ਐਕਸਰਸਾਈਜ਼ ਦੇ ਵਿੱਚ ਰੱਖੋ, ਆਪਣੇ ਵੀਜ਼ੇ ਨੂੰ ਚੈੱਕ ਕਰੋ, ਆਪਣਾ ਸਮਾਨ ਚੈੱਕ ਕਰੋ, ਆਪਣਾ ਝੋਲਾ ਚੈੱਕ ਕਰੋ ਵੀ ਮੇਰੇ ਝੋਲੇ ਦੇ ਵਿੱਚ ਕੀ ਆ। ਇਸ ਲਈ ਤਿਆਰ ਰਵੋ ਆਉਣ ਵਾਲੇ ਸਮੇਂ ਦੀਆਂ ਬਿਪਤਾ ਨੂੰ ਕਿੱਦਾਂ ਝੱਲਣਾ। ਪਰਮੇਸ਼ਵਰ ਤੋਂ ਬੁੱਧ ਮੰਗੋ ਕਿ ਪ੍ਰਭੂ, ਜਿਹੜੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ ਭਿਆਨਕ ਹੋਣ ਵਾਲੀਆਂ, ਉਹਨਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਮੈਂ ਕਿੱਦਾਂ ਕ੍ਰਾਸ ਕਰਨਾ, ਪ੍ਰਭੂ ਜੀ ਤੁਹਾਡਾ ਆਤਮਾ ਮੈਨੂੰ ਸਿਖਾਵੇ ਕਿ ਮੈਨੂੰ ਉਹ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰਨਾ ਆ ਕਿ ਨਹੀਂ ਕਰਨਾ, ਅਗਰ ਕਰਨਾ ਆ ਤਾਂ ਕਿੱਦਾਂ ਕਰਨਾ, ਅਗਰ ਨਹੀਂ ਕਰਨਾ ਤਾਂ ਕਿੱਦਾਂ ਬਚਣਾ ਆ। ਤਾਂ ਪਰਮੇਸ਼ਵਰ ਦਾ ਆਤਮਾ ਜ਼ਰੂਰ ਸਿਖਾਊਗਾ, ਕਿਉਂਕਿ ਉਹ ਸਾਡਾ ਮਦਦਗਾਰ ਆ। ਅਗਰ ਕੋਈ ਬਿਪਤਾ ਆ ਵੀ ਜਾਂਦੀ ਹੈ ਸਾਡੇ ਉੱਤੇ, ਤਾਂ ਸਾਡਾ ਪਰਮੇਸ਼ਵਰ ਇੰਨਾ ਕਮਜ਼ੋਰ ਥੋੜ੍ਹੀ ਕਿ ਸਾਨੂੰ ਕੱਢ ਨਹੀਂ ਸਕਦਾ। ਸਾਡਾ ਪਰਮੇਸ਼ਵਰ ਸਾਮਰਥੀ ਪਰਮੇਸ਼ਵਰ ਆ, ਉਹ ਸਾਨੂੰ ਕੱਢਣ ਦੀ ਤਾਕਤ ਰੱਖਦਾ। ਪਰ ਜੇ ਸਾਨੂੰ ਪਤਾ ਹੋਵੇ ਕਿ ਬਿਪਤਾ ਆ ਸਕਦੀ, ਅਸੀਂ ਤਿਆਰ ਰਵਾਂਗੇ ਕਿ ਬਿਪਤਾ ਆ ਸਕਦੀ। ਜੇ ਸਾਨੂੰ ਇਹੀ ਕਿਹਾ ਗਿਆ ਜੀ ਤੁਹਾਡੇ ਕੋਲੇ ਬਿਪਤਾ ਆਉਣੀ ਨਹੀਂ, ਤੇ ਜਦੋਂ ਬਿਪਤਾ ਆ ਗਈ ਤੇ ਚੀਕਾਂ ਨਿਕਲ ਜਾਣੀਆਂ। ਤੇ ਮੈਂ ਤੁਹਾਨੂੰ ਇਹ ਕਹਿੰਦੀ, ਬਿਪਤਾ ਆਉਣੀਆਂ ਆ, ਦੁੱਖ ਵੀ ਝੱਲਣੇ ਪੈਣੇ ਆ। ਮੈਂ ਮਹਾਕਲੇਸ਼ ਦੀ ਗੱਲ ਨਹੀਂ ਕਰ ਰਹੀ, ਮੈਂ ਤਾਂ ਹਾਲੇ ਬਿਗਨਿੰਗ ਦੀ ਗੱਲ ਕਰ ਰਹੀ ਹਾਂ, ਸ਼ੁਰੂਆਤੀ ਚੀਜ਼ਾਂ ਦੀ, ਕਿਉਂਕਿ ਮਹਾਕਲੇਸ਼ ਦੇ ਵਿੱਚ ਤਾਂ ਸ਼ਾਇਦ ਪਰਮੇਸ਼ਵਰ ਆਪਾਂ ਨੂੰ ਨਹੀਂ ਪੈਣ ਦਊਗੇ, ਉਹਦੇ ਪਹਿਲਾਂ ਪਹਿਲਾਂ ਹੀ ਚੱਕ ਲੈਣਗੇ ਉਹਨਾਂ ਨੂੰ ਜਿਹੜੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਗੇ। ਤੇ ਆਪਣਾ ਧਿਆਨ ਥੋੜ੍ਹਾ ਜਿਹਾ ਹੁਣ ਚਿੰਨ੍ਹ ਤੇ ਚਮਤਕਾਰਾਂ ਤੋਂ ਚੱਕ ਲਓ, ਆਪਣਾ ਧਿਆਨ ਜਿਹੜਾ ਹੈ ਹੁਣ ਪਰਮੇਸ਼ਵਰ ਦੇ ਵੱਲ ਲਾ ਲਓ। ਕਿਉਂਕਿ ਜੇ ਤੁਸੀਂ ਵਚਨ ਨੂੰ ਗਹਿਰਾਈ ਦੇ ਨਾਲ ਪੜ੍ਹੋ ਤੇ ਵਚਨ ਦੇ ਵਿੱਚ ਲਿਖਿਆ ਆ, ਬਥੇਰੇ ਮੈਨੂੰ ਕਹਿਣਗੇ। ਪਹਿਲਾ ਸ਼ਬਦ ਕੀ ਆ? ਬਥੇਰੇ, ਅੰਗਰੇਜ਼ੀ ਦੇ ਵਿੱਚ ਮੈਨੀ। ਬਥੇਰੇ ਮੈਨੂੰ ਕਹਿਣਗੇ ਵੀ ਅਸਾਂ ਤੇ ਤੇਰੇ ਨਾਮ ਉੱਤੇ ਭੂਤ ਕੱਢੇ, ਰੋਗੀਆਂ ਨੂੰ ਚੰਗੇ ਕੀਤਾ ਤੇ ਮੁਰਦਿਆਂ ਨੂੰ ਜਵਾਲਿਆ। ਤੇ ਉਹ ਕੀ ਕਹਿੰਦਾ? ਮੈਂ ਕੀ ਕਹੂੰਗਾ? ਕਹਿੰਦਾ ਮੈਂ ਕਹੂੰਗਾ ਮੈਂ ਨਹੀਂ ਤੁਹਾਨੂੰ ਜਾਣਦਾ, ਦਫਾ ਹੋ ਜਾਓ। ਕਿਹਨਾਂ ਨੂੰ? ਜਿਨ੍ਹਾਂ ਦੇ ਚਮਤਕਾਰਾਂ ਤੋਂ ਆਪਾਂ ਬਹੁਤ ਇੰਪਰੈਸਡ ਆ, ਜਿਨ੍ਹਾਂ ਦੇ ਜਿਹੜੇ ਚਿੰਨ੍ਹ ਦਿਖਾਉਂਦੇ ਆ ਕਿ ਖਾਤੇ ਚੈੱਕ ਕਰੋ ਜੀ, ਮਿਲੀਅਨਸ ਆ ਗਏ, ਬਿਲੀਅਨਸ ਆ ਗਏ, ਟ੍ਰਿਲੀਅਨਸ ਆ ਗਏ, ਹਜ਼ਾਰਾਂ ਆ ਗਏ ਤੇ ਸੈਂਕੜੇ ਆ ਗਏ।
ਜਿਹੜੇ ਕਹਿੰਦੇ ਵੀ ਹੱਥ ਮਲ ਲਓ ਤੇ ਤੁਹਾਡੇ ਹੱਥਾਂ ਤੇ ਫਲਾਨੀ ਚੀਜ਼ ਆ ਗਈ, ਜਿਹੜੇ ਕਹਿੰਦੇ ਆ ਜਾਓ ਆਪਣੀ ਪੇਟੀ ਖੋਲੋ ਤੇ ਉਹਦੇ ਵਿੱਚ ਫਲਾਨੀ ਚੀਜ਼ ਪਈ ਆ। ਚਿੰਨ੍ਹ ਤੇ ਚਮਤਕਾਰਾਂ ਨੇ ਸਵਰਗ ਨੂੰ ਨਹੀਂ ਲੈ ਕੇ ਜਾਣਾ। ਉਹਨਾਂ ਨੂੰ ਕਹੋ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਇੰਨੀ ਜ਼ਰੂਰਤ ਨਹੀਂ, ਇਹ ਤਾਂ ਹੋ ਹੀ ਜਾਣੀਆਂ ਜਦੋਂ ਅਸੀਂ ਚੰਗੀ ਚਾਲ ਪਰਮੇਸ਼ਵਰ ਵਿੱਚ ਚੱਲਣੀ ਸ਼ੁਰੂ ਕੀਤੀ। ਤੇ ਪਰਮੇਸ਼ਵਰ ਦੀ ਕਿਰਪਾ ਕੀ ਆ? ਪਰਮੇਸ਼ਵਰ ਦੀ ਕਿਰਪਾ ਇਹੋ ਹੀ ਤੇ ਆ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਆਖੇ ਲੱਗਣ ਲੱਗ ਗਏ ਤੇ ਪਰਮੇਸ਼ਵਰ ਨੇ ਆਪਣੇ ਧੀਆਂ ਪੁੱਤਰਾਂ ਦਾ ਖਿਆਲ ਰੱਖਣਾ। ਜਦੋਂ ਆਪਣੇ ਨਿਆਣੇ ਆਖੇ ਲੱਗਣ ਲੱਗ ਜਾਂਦੇ ਤੇ ਆਪਾਂ ਵੀ ਤੇ ਉਹਨਾਂ ਦਾ ਖਿਆਲ ਰੱਖਦੇ ਹੀ ਆ। ਇਸੇ ਤਰ੍ਹਾਂ ਜਦੋਂ ਆਪਾਂ ਪਰਮੇਸ਼ਵਰ ਜੀ ਦੇ ਆਖੇ ਲੱਗਣ ਲੱਗ ਗਏ ਤੇ ਪਰਮੇਸ਼ਵਰ ਨੇ ਵੀ ਆਪਣਾ ਖਿਆਲ ਰੱਖਣ ਲੱਗ ਜਾਣਾ। ਇਸ ਲਈ ਹੁਣ ਸਮਾਂ ਆ ਗਿਆ, ਆਪਾਂ ਝੂਠੀਆਂ ਚੀਜ਼ਾਂ ਚੋਂ ਬਾਹਰ ਨਿਕਲ ਆਈਏ, ਆਪਣਾ ਈਮਾਨ ਮਨੁੱਖਾਂ ਉੱਤੋਂ ਚੱਕ ਲਈਏ, ਮਨੁੱਖਾਂ ਨੂੰ ਬਣਾਉਣ ਵਾਲੇ ਪਰਮੇਸ਼ਵਰ ਜੀ ਦੇ ਉੱਤੇ ਲੈ ਆਈਏ। ਦਿਨ ਰਾਤ ਪਰਮੇਸ਼ਵਰ ਦੇ ਅੱਗੇ ਖਰੀ ਚਾਲ ਚੱਲਣ ਦਾ ਜਿਹੜਾ ਯਤਨ ਕਰੀਏ। ਤੇ ਜੇ ਤੁਸੀਂ ਚਾਹੁੰਦੇ ਆ ਕਿ ਆਪਾਂ ਐਂਡ ਟਾਈਮ ਦੇ ਲਈ ਜਿਹੜੀ ਤਿਆਰੀ ਆ ਉਹਦੇ ਰਿਗਾਰਡਿੰਗ ਕੁਝ ਟੀਚਿੰਗਸ ਪਾਕ ਰੂਹ ਦੇ ਦੁਆਰਾ ਜਿਹੜੀਆਂ ਇਸ ਚੈਨਲ ਤੇ ਆਪਾਂ ਅਪਲੋਡ ਕਰੀਏ ਜਾਂ ਆਪਾਂ ਲਾਈਵ ਹੋਇਆ ਕਰੀਏ ਅੱਧੇ ਪੌਣੇ ਘੰਟੇ ਦੇ ਲਈ, ਬਸ ਜ਼ਿਆਦਾ ਨਹੀਂ, ਤੇ ਹਫਤੇ 'ਚ ਤਿੰਨ ਕੁ ਵਾਰੀ ਮੇਰੇ ਖਿਆਲ 'ਚ ਬਹੁਤ ਆ, ਤੇ ਫਿਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੁਹਾਨੂੰ ਲੱਗਦਾ ਆ, ਕਿਉਂਕਿ ਮੈਂ ਰਿਸਪੌਂਸ ਦੇਖਾਂਗੀ ਕਿ ਤੁਹਾਡਾ ਰਿਸਪੌਂਸ ਕੀ। ਕਿਉਂਕਿ ਦੇਖੋ, ਜੇ ਸਿੱਖਣ ਵਾਲਿਆਂ ਦਾ ਮਨ ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸੂਰਾਂ ਅੱਗੇ ਮੋਤੀ ਸੁੱਟਣ ਦਾ ਕੀ ਫਾਇਦਾ। ਸੂਰ ਉਹ ਨਹੀਂ ਆ ਜਿਨ੍ਹਾਂ ਨੇ ਮਸੀਹ ਨੂੰ ਨਹੀਂ ਜਾਣਿਆ। ਬਹੁਤ ਸਾਰੇ ਲੋਕ ਉਹਨਾਂ ਨੂੰ ਸਮਝਦੇ ਆ ਜੀ ਅਸੀਂ ਫਲਾਨੇ ਨੂੰ ਵਚਨ ਦੱਸਿਆ, ਉਹਨੇ ਵਚਨ ਵੱਲ ਗੌਰ ਨਹੀਂ ਕੀਤਾ ਤੇ ਵਚਨ 'ਚ ਤਾਂ ਪਹਿਲਾਂ ਹੀ ਲਿਖਿਆ ਸੂਰਾਂ ਅੱਗੇ ਮੋਤੀ ਨਾ ਸਿੱਟੋ। ਤੁਸੀਂ ਬਹੁਤ ਗਲਤ ਆ ਅਗਰ ਤੁਸੀਂ ਗੈਰ ਵਿਸ਼ਵਾਸੀਆਂ ਨੂੰ ਸੂਰ ਕਹਿੰਦੇ ਆ ਤਾਂ ਤੁਸੀਂ ਫਿਰ ਹਜ਼ਾਰ ਪਰਸੈਂਟ ਗਲਤ ਚੱਲ ਰਹੇ ਆ। ਸੂਰ ਉਹ ਨਹੀਂ ਆ ਜਿਨ੍ਹਾਂ ਨੇ ਮਸੀਹ ਨੂੰ ਨਹੀਂ ਜਾਣਿਆ, ਸੂਰ ਉਹ ਆ ਜਿਨ੍ਹਾਂ ਨੇ ਮਸੀਹ ਨੂੰ ਜਾਣਿਆ ਪਰ ਮਸੀਹ ਦੇ ਪਿੱਛੇ ਨਹੀਂ ਚੱਲੇ। ਉਹਨਾਂ ਨੇ ਇਹ ਤਾਂ ਜਾਣ ਲਿਆ ਕਿ ਉਹ ਪਰਮੇਸ਼ਵਰ ਦਾ ਪੁੱਤਰ ਆ, ਪਰ ਉਹਦੇ ਆਖੇ ਫਿਰ ਵੀ ਨਹੀਂ ਲੱਗੇ। ਜਾਣ ਵੀ ਲਿਆ, ਜਾਣ ਉਹਦੇ ਕੰਮਾਂ ਨੂੰ ਦੇਖ ਵੀ ਲਿਆ, ਉਹਦੇ ਪ੍ਰੇਮ ਨੂੰ ਵੀ ਦੇਖ ਲਿਆ, ਪਰ ਫਿਰ ਵੀ ਉਹਨੂੰ ਆਪਣਾ ਮੁਕਤੀਦਾਤਾ ਨਹੀਂ ਸਵੀਕਾਰ ਕੀਤਾ, ਉਹਦੇ ਹੁਕਮਾਂ ਨੂੰ ਮੰਨਣਾ ਕਬੂਲ ਨਹੀਂ ਕੀਤਾ। ਉਹ ਲੋਕ ਆ ਸੂਰ। ਤੇ ਜੇ ਤੁਸੀਂ ਚਾਹੁੰਦੇ ਆ ਕਿ ਇਹ ਜਿਹੜੀਆਂ ਐਂਡ ਟਾਈਮ ਦੀ ਜਿਹੜੀ ਪ੍ਰੈਪਰੇਸ਼ਨ ਆ ਕਿ ਉਹ ਜਿਹੜੀ ਆਪਾਂ ਕਰਨੀ ਸ਼ੁਰੂ ਕਰ ਦਈਏ, ਤਿਆਰੀ ਕਰਨੀ ਸ਼ੁਰੂ ਕਰੀਏ, ਤੇ ਉਹਦੇ ਰਿਗਾਰਡਿੰਗ ਕੁਛ ਹੈਲਪਫੁਲ ਟੀਚਿੰਗਸ ਹੋਣ ਜਿਹੜੀਆਂ ਆਪਣੇ ਆਤਮਾ ਨੂੰ ਸਟਰੈਂਥ ਮਿਲੇ ਪਰਮੇਸ਼ਵਰ ਦੇ ਵਚਨ ਦੇ ਦੁਆਰਾ, ਜਾਂ ਆਪਾਂ ਕੀ ਕਰਨਾ, ਆਪਾਂ ਕੀ ਛੱਡਣਾ, ਆਪਾਂ ਕਿਵੇਂ ਕਿਵੇਂ ਆਪਾਂ ਅੱਗੇ ਚੱਲਣਾ ਆ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਫਿਰ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਜਾਣਿਆਂ ਨੂੰ ਕਹੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ।